ਹਾਂਜੀ, ਫੁੱਲ ਸਟਾਕ ਅਵੇਲੇਬਲ ਹੈ ਜੀ ਆਪਣੇ ਕੋਲ। AK TEX brand ਸੂਟਾਂ ਦਾ ਭਾਰੀ ਆਫਰ ਲਾਤੀ। 400, 500 ਵਾਲੇ ਸੂਟ ਜੀ 300-300 ਰੁਪਏ ਵਿੱਚ ਕਰਤੇ। ਡਿਜ਼ਾਈਨ ਦੇਖੀ ਚਲੋ, ਨਾਲ ਦੀ ਨਾਲ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। 300-300 ਰੁਪਏ ਵਿੱਚ ਕਰਤੇ ਜੀ AK TEX brand ਦੇ ਸੂਟ। ਮਾਰਕੀਟ ਦੇ ਵਿੱਚ 400 ਜਾਂ 500 ਰੁਪਏ ਦਾ ਸੂਟ ਮਿਲੂ ਤੁਹਾਨੂੰ ਜੀ, ਆਪਣੇ ਕੋਲ 300 ਰੁਪਏ ਦਾ ਮਿਲੂਗਾ ਜੀ, 300-300 ਰੁਪਏ ਦਾ। ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਓ। ਇੱਕ ਸੂਟ ਦੀ ਸ਼ਿਪਿੰਗ ਹੈ ਕਿ 60 ਰੁਪਏ, ਦੋ ਦੀ 80, ਚਾਰ ਦੀ 100, 10 ਸੂਟਾਂ ਦੀ 200। ਇੱਕ ਸੂਟ ਦੀ ਸ਼ਿਪਿੰਗ ਹੈ ਕਿ 60 ਰੁਪਏ, ਦੋ ਦੀ 80, ਚਾਰ ਦੀ 100 ਹੈ ਜੀ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। AK TEX brand ਦੇ ਸੂਟ 300 ਰੁਪਏ ਦਾ ਜੀ। ਮਾਰਕੀਟ ਦੇ ਵਿੱਚ ਤੁਹਾਨੂੰ 500, 600, 400 ਐ ਮਿਲੂਗਾ ਜੀ। ਤੁਹਾਡੇ ਕੋਲ, ਸਾਡੇ ਕੋਲ 300-300 ਰੁਪਏ ਵਿੱਚ ਸੇਲ ਲੱਗ ਗਈ। AK TEX brand ਸੂਟਾਂ ਦੀ ਸੇਲ ਲੱਗ ਗਈ 300 ਰੁਪਏ ਦੇ ਵਿੱਚ। ਗਰਮੀਆਂ ਦਾ ਤੋਹਫਾ ਜੀ, ਪੂਰਾ ਵਧੀਆ ਕੱਪੜਾ। ਜਲਦੀ ਸਕਰੀਨਸ਼ਾਟ ਲਈ ਚੱਲੋ। ਔਰ ਜਿਹੜੇ ਕਸਟਮਰ ਬਾਹਰੋਂ ਆਉਂਦੇ ਨੇ ਜੀ, ਉਹ ਪਹਿਲਾਂ ਫੋਨ ਜ਼ਰੂਰ ਕਰ ਲਿਆ ਕਰੋ ਜੀ। ਉਹ ਭੁਲੇਖੇ ਨਾਲ ਹੋਰ ਸ਼ਾਪ ਤੇ ਚਲੇ ਜਾਂਦੇ ਨੇ, ਉਹ ਮਤਲਬ ਸਾਨੂੰ ਬਾਅਦ ਚ ਉਲਾਂਭਾ ਦਿੰਦੇ ਨੇ ਜੀ। ਭੀਖੀ ਆ ਕੇ ਫੋਨ ਜ਼ਰੂਰ ਕਰ ਲਿਆ ਕਰੋ, ਮਤਲਬ ਕਿ ਦੁਕਾਨ ਕਨਫਰਮ ਕਰ ਲਿਆ ਕਰੋ ਵੀ ਆਪਾਂ ਉਹੀ ਸ਼ਾਪ ਤੇ ਗਏ ਆ। ਸਕਰੀਨ ਤੇ ਨੰਬਰ ਦਿੱਤਾ ਹੋਏਗਾ, ਨੰਬਰ ਸੇਵ ਕਰ ਲਓ। ਅਲੀ ਸ਼ੇਰ ਸ਼ੋਰੂਮ ਭੀਖੀ, ਅਲੀ ਸ਼ੇਰ ਸ਼ੋਰੂਮ ਭੀਖੀ ਤੇ ਸੇਲ ਆ ਗਈ। 300 ਰੁਪਏ ਦਾ ਸੂਟ ਕਰਤਾ ਜੀ AK TEX brand ਦਾ ਜੀ। ਨਾਲੇ AK TEX brand ਦਾ ਸੂਟ ਲਾਇਆ ਹੈ, 300 ਰੁਪਏ ਦਾ ਕਰਤਾ ਜੀ, 300 ਰੁਪਏ ਦਾ ਓਨਲੀ। 5 ਮੀਟਰ ਸੂਟ 300 ਰੁਪਏ ਦਾ ਜੀ, 300 ਰੁਪਏ ਦਾ ਓਨਲੀ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ, ਸਕਰੀਨਸ਼ਾਟ ਲਈ ਚਲੋ, ਨਾਲੋਂ ਨਾਲ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਭੇਜ ਚਲੋ। ਆਰਡਰ ਸਾਨੇ WhatsApp ਤੇ ਹੀ ਲੈਣਾ ਜੀ। ਸਕਰੀਨਸ਼ਾਟ ਲੈ ਕੇ ਆਰਡਰ WhatsApp ਤੇ ਭੇਜੀ ਚਲੋ। 300 ਰੁਪਏ ਸੂਟ ਮਿਲੂਗਾ ਜੀ, 5 ਮੀਟਰ, 5 ਮੀਟਰ ਸੂਟ 300 ਰੁਪਏ ਦਾ ਮਿਲੂਗਾ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਓ। ਇੱਕ ਸੂਟ ਦੀ ਸ਼ਿਪਿੰਗ 60 ਰੁਪਏ, ਦੋ ਦੀ 80, ਚਾਰ ਦੀ 100 ਜੀ। ਇੱਕ ਦੀ 60, ਦੋ ਦੀ 80, ਚਾਰ ਦੀ 100 ਹੈ ਜੀ। 300 ਰੁਪਏ ਦਾ ਪ੍ਰਾਈਸ ਓਨਲੀ, 300 ਰੁਪਏ ਦਾ ਪ੍ਰਾਈਸ।